ਲਿਖਿਆ ਹੈ, 3:8 'ਚ ਲਿਖਿਆ, ਤਾਂ ਉਹਨਾਂ ਨੇ ਯਹੋਵਾ ਪਰਮੇਸ਼ਵਰ ਦੀ ਆਵਾਜ਼ ਸੁਣੀ ਜਦ ਉਹ ਬਾਗ ਵਿੱਚ ਠੰਡੇ ਵੇਲੇ ਫਿਰਦਾ ਸੀ, ਅਤੇ ਉਸ ਮਰਦ ਔਰ ਉਸ ਤੀਵੀਂ ਦੀ ਬਾਗ ਦੇ ਬਿਰਛਾਂ ਦੇ ਵਿਚਕਾਰ ਯਹੋਵਾ ਪਰਮੇਸ਼ਵਰ ਦੇ ਸਾਹਮਣੇ ਆਪਣੇ ਆਪ ਨੂੰ ਲੁਕਾ ਲਿਆ। ਤਦ ਯਹੋਵਾ ਪਰਮੇਸ਼ਵਰ ਨੇ ਆਦਮੀ ਨੂੰ ਪੁਕਾਰ ਕੇ ਆਖਿਆ ਕਿ ਤੂੰ ਕਿੱਥੇ ਹੈ? ਉਸਨੇ ਆਖਿਆ ਕਿ ਤੇਰੀ ਆਵਾਜ਼ ਬਾਗ ਵਿੱਚ ਸੁਣ ਕੇ ਮੈਂ ਡਰ ਗਿਆ, ਕਿਉਂ ਜੋ ਮੈਂ ਨੰਗਾ ਹਾਂ, ਸੋ ਮੈਂ ਆਪਣੇ ਆਪ ਨੂੰ ਲੁਕਾਇਆ ਹੈ। ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਦੇਖੀਏ, ਧਿਆਨ ਦੇ ਨਾਲ ਮੇਰੀ ਤਰਫ ਦੇਖੀਏ। ਰੋਜ਼ ਪਰਮੇਸ਼ਵਰ ਉਹਨੂੰ ਮਿਲ ਰਹੇ ਨੇ, ਰੋਜ਼। ਹੁਣ ਜਦੋਂ ਯਿਸੂ ਮਸੀਹ ਮਿਲਣ ਆਏ, ਪ੍ਰਭੂ ਮਿਲਣ ਆਏ ਉਹਨੂੰ ਬਾਗ ਦੇ ਵਿੱਚ, ਉਹ ਕਹਿ ਰਿਹਾ ਕਿ ਪ੍ਰਭੂ ਜੀ, ਮੈਂ ਕੌਣ ਆ? ਨੰਗਾ ਹਾਂ। ਇਹਦਾ ਮਤਲਬ ਕਿ ਉਹਦੇ ਕੱਪੜੇ ਕੀ ਆ, ਉਹ ਤੋਂ ਜਾ ਚੁੱਕੇ ਨੇ। ਕਿਹੜੇ ਕੱਪੜੇ ਨੇ? ਇਹ ਜਿਹੜੇ ਤੁਸੀਂ ਪਾਏ, ਇਹ ਵਾਲੇ ਕੱਪੜੇ ਨਹੀਂ ਆ। ਕਿਹੜੇ ਕੱਪੜੇ ਨੇ? ਇੱਕ ਮਹਿਮਾ ਦੇ ਕੱਪੜੇ, ਜਿਹੜਾ ਪਰਮੇਸ਼ਵਰ ਕੀ ਹੈ, ਆਤਮਿਕ ਵਸਤਰ ਕੀ ਹੈ, ਸਾਨੂੰ ਦਿੰਦੇ ਨੇ। ਹਾਲੇਲੂਇਆ। ਸਭ ਬੋਲੀਏ ਹਾਲੇਲੂਇਆ। ਉਹ ਵਸਤਰ ਕੀ ਹੈ, ਆਦਮ ਔਰ ਹਵਾ ਤੋਂ ਕੀ ਹੈ, ਜਾ ਚੁੱਕੇ। ਉਹਨਾਂ ਨੇ ਪੱਤੇ ਪੁੱਤੇ ਲਪੇਟ ਲਏ ਆਪਣੇ ਤੇ, ਦੋਵੇਂ ਹਸਬੈਂਡ ਵਾਈਫ ਨੇ। ਔਰ ਪ੍ਰਭੂ ਨੇ ਕਿਹਾ ਤੂੰ, ਸਾਰੇ ਅਸੀਂ ਜਾਣਦੇ, ਪ੍ਰਭੂ ਨੇ ਕਿਹਾ ਤੂੰ ਕੀ ਹੈ, ਤੈਨੂੰ ਕਿਹਨੇ ਦੱਸਿਆ ਨੰਗਾ? ਉਹਨੇ ਕਿਹਾ ਇਸ ਇਸ ਤਰ੍ਹਾਂ ਮੈਨੂੰ ਸ਼ੈਤਾਨ ਨੇ ਭਰਮਾਇਆ ਸੀ, ਉਹ ਫਲ ਖਾਧਾ, ਮੇਰੀ ਤੀਵੀ ਨੇ ਮੈਨੂੰ ਦਿੱਤਾ, ਉਹਨੇ ਕਿਹਾ ਮੈਂ ਗਾੜੀ ਮੇਰੀ ਜਿਹੜੀ ਤੂੰ ਔਰਤ ਤਿਆਰ ਕੀਤੀ, ਉਹਨੇ ਮੈਨੂੰ ਦੇ ਦਿੱਤਾ। ਸਾਰੇ ਅਸੀਂ ਕੀ ਹੈ ਇਸ ਨੂੰ ਜਾਣਦੇ। ਔਰ ਪ੍ਰਭੂ ਨੇ ਕੀ ਹੈ, ਕਰਸ ਕੀਤਾ ਔਰ ਔਰਤ ਨੂੰ ਕਿਹਾ ਕਿ, ਸੱਪ ਨੂੰ ਕਿਹਾ ਕਿ ਤੂੰ ਜ਼ਮੀਨ ਭਰ ਤੁਰਿਆ ਕਰੇਂਗਾ, ਤੂੰ ਜ਼ਮੀਨ ਦੀ ਕੀ ਹੈ, ਮਿੱਟੀ ਖਾਏਗਾ। ਔਰ ਇਨਸਾਨ ਨੂੰ ਕਿਹਾ ਕਿ ਤੂੰ ਕੀ ਹੈ, ਜ਼ਮੀਨ ਚੋਂ ਕੱਢਿਆ ਗਿਆ ਤੇ ਜ਼ਮੀਨ ਦੇ ਵਿੱਚ ਕੀ ਹੈ, ਚਲਾ ਜਾਏਗਾ, ਯਾਨੀ ਕਿ ਤੇਰੀ ਡੈਥ ਹੋ ਜਾਏਗੀ। ਔਰ ਔਰਤ ਨੂੰ ਪ੍ਰਭੂ ਨੇ ਕਿਹਾ ਕਿ ਤੂੰ ਗਰਭ ਤੇ ਜਦ ਤੂੰ ਬੱਚੇ ਨੂੰ ਜਨਮ ਦੇਵੇਂਗੀ, ਤੇਰੀ ਗਰਭ ਦੀ ਪੀੜ ਕੀ ਹੈ, ਮੈਂ ਵਧਾਵਾਂਗਾ, ਔਰ ਤੂੰ ਪੀੜ ਦੇ ਵਿੱਚ ਕੀ ਹੈ, ਬੱਚੇ ਨੂੰ ਜਨਮ ਦੇਵੇਂਗੀ। ਹਾਲੇਲੂਇਆ। ਔਰ ਪ੍ਰਭੂ ਨੇ ਕੀ ਕਿਹਾ ਇਸ ਜਗ੍ਹਾ ਉੱਤੇ ਦੇਖੀਏ, ਆਪਣੇ ਆਪ ਨੂੰ ਲੁਕੋ ਰਿਹਾ ਹੈ, ਕਿਉਂ ਜੇ ਉਹ ਨੰਗਾ ਹੈ। ਇੱਕ ਨੰਗਾ ਵਿਅਕਤੀ ਪਰਮੇਸ਼ਵਰ ਦੇ ਸਾਹਮਣੇ ਕੀ ਹੈ, ਨਹੀਂ ਜਾ ਸਕਦਾ। ਹਾਲੇਲੂਇਆ। ਕੀ ਹੈ ਇੱਕ ਨੰਗਾ ਵਿਅਕਤੀ? ਨੰਗਾ ਕੌਣ? ਆਤਮਿਕ ਵਸਤਰਾਂ ਤੋਂ ਬਿਨਾਂ, ਸ਼ਰਮ ਦੇ ਵਿੱਚ। ਹਾਲੇਲੂਇਆ। ਕੀ ਹੈ, ਪਰਮੇਸ਼ਵਰ ਦੇ ਨਾਲ ਉਹਦੀ ਸੰਗਤੀ ਕੀ ਹੈ, ਨਹੀਂ ਹੋ ਸਕਦੀ। ਬਾਈਬਲ ਦੇ ਵਿੱਚ ਲਿਖਿਆ ਨਾ, ਅਸੀਂ ਪੜ੍ਹ ਕੇ ਆਏ, ਮੈਂ ਤੇਰੇ ਕੋਲ ਅੰਦਰ ਆਵਾਂਗਾ, ਮੈਂ ਤੇਰੇ ਨਾਲ ਕੀ ਹੈ, ਸੰਗਤੀ ਕਰਾਂਗਾ, ਫੈਲੋਸ਼ਿਪ ਕਰਾਂਗਾ। ਅਗਰ ਤੁਸੀਂ ਪਰਮੇਸ਼ਵਰ ਦੇ ਨਾਲ ਫੈਲੋਸ਼ਿਪ ਕਰਨੀ ਚਾਹੁੰਦੇ ਹੋ, ਸੰਗਤੀ ਕਰਨੀ ਚਾਹੁੰਦੇ ਹੋ, ਇਹਦਾ ਮਤਲਬ ਕੀ ਹੈ, ਤੁਹਾਡੇ ਆਤਮਿਕ ਵਸਤਰ ਕੀ ਹੈ, ਜ਼ਰੂਰੀ ਨੇ। ਹਾਲੇਲੂਇਆ। ਆਤਮਿਕ ਵਸਤਰ ਕੀ ਹੈ ਸਾਡੇ, ਕੀ ਹੈ, ਜ਼ਰੂਰੀ ਨੇ ਖੁਦਾ ਦੇ ਨਾਲ ਫੈਲੋਸ਼ਿਪ ਕਰਨ ਦੇ ਲਈ, ਖੁਦਾ ਦੇ ਨਾਲ ਕੀ ਹੈ, ਸੰਗਤੀ ਕਰਨ ਦੇ ਲਈ। ਆਮੀਨ। ਸਭ ਜ਼ੋਰ ਸੇ ਬੋਲੇ ਆਮੀਨ। ਕਿਹੜੇ ਵਸਤਰ ਆਤਮਿਕ? ਚਿੱਟੇ ਵਸਤਰ। ਔਰ ਪ੍ਰਭੂ ਨੇ ਕੀ ਹੈ, ਉਹਨਾਂ ਨੂੰ ਸਿਉਂ ਕੇ ਦਿੱਤੇ। ਆ ਜਿਹੜੇ ਤੁਸੀਂ ਕੱਪੜੇ ਕਿਉਂ ਪਾਏ ਨੇ? ਸਾਰੇ ਇਨਸਾਨ ਕੱਪੜੇ ਕਿਉਂ ਪਾਉਂਦੇ ਨੇ, ਤੁਹਾਨੂੰ ਪਤਾ ਨਹੀਂ? ਇਹ ਇਸ ਗੱਲ ਦਾ ਸਬੂਤ ਨੇ ਕਿ ਆਦਮ ਨੇ ਅਦਨ ਦੇ ਵਿੱਚ ਕੀ ਆ, ਪਾਪ ਕੀਤਾ ਸੀ ਤਾਂ ਆਪਣੇ ਆਪ ਨੂੰ ਲੁਕੋ ਲਿਆ ਸੀ।
ਹਾਲੇਲੂਇਆ। ਹੁਣ ਕੋਈ ਜਾਨਵਰ ਕਿਉਂ ਨਹੀਂ ਕੱਪੜੇ ਪਾਉਂਦਾ? ਏਦਾਂ ਤੁਰੇ ਫਿਰਦੇ ਨਾ ਜਾਨਵਰ। ਕੋਈ ਕਿਸੇ ਨੇ ਪਾਲਤੂ ਰੱਖਿਆ ਹੋਏ, ਫਿਰ ਠੰਡ ਦੇ ਕਰਕੇ ਕੀ ਹੈ ਕਿ ਕੁੱਤਿਆਂ ਨੂੰ ਕੀ ਹੈ ਗੇਰ ਪਾ ਦਿੰਦੇ, ਜਾਂ ਕਿਸੇ ਨੇ ਪਾਲਤੂ ਜਾਨਵਰ ਰੱਖੇ ਹੋਏ, ਕੁੱਤਾ, ਬਿੱਲੀ, ਕੁਛ ਵੀ। ਪਰ ਉੱਦਾਂ ਇੱਕ ਹਾਥੀ, ਊਠ, ਕਿੰਨੇ ਤੁਸੀਂ ਜਾਨਵਰ ਦੇਖਦੇ ਹੋ ਏਦਾਂ ਤੁਰੇ ਫਿਰਦੇ ਮੁਹੱਲਿਆਂ 'ਚ, ਜੰਗਲਾਂ ਵਿੱਚ, ਉਹ ਕਿਉਂ ਨਹੀਂ ਕੱਪੜੇ ਪਾਉਂਦੇ? ਇਹ ਕੱਪੜੇ ਇਸ ਗੱਲ ਦਾ ਸਬੂਤ ਹੈ ਕਿ ਆਦਮ ਨੇ ਕੀ ਹੈ, ਪਾਪ ਕੀਤਾ ਸੀ। ਹਾਲੇਲੂਇਆ। ਕਿਹੜਾ ਸਬੂਤ ਹੈ? ਕਿ ਆਦਮ ਨੇ ਪਾਪ ਕੀਤਾ ਸੀ ਪਰਮੇਸ਼ਵਰ ਦੇ ਲਈ। ਪਰ ਪ੍ਰਭੂ ਇਸ ਟਾਈਮ ਇਹ ਜੇਕਰ ਤੁਸੀਂ ਖੁਦਾ ਦੇ ਨਾਲ ਸੰਗਤੀ ਕਰਨਾ ਚਾਹੁੰਦੇ ਹੋ, ਖੁਦਾ ਕੀ ਹੈ, ਇਹ ਵਾਲੇ ਕੱਪੜਿਆਂ ਦੀ ਨਹੀਂ ਗੱਲ ਕਰ ਰਹੇ। ਪਰਮੇਸ਼ਵਰ ਕੀ ਹੈ, ਆਤਮਿਕ ਕੱਪੜਿਆਂ ਦੀ ਕੀ ਹੈ, ਗੱਲ ਕਰ ਰਹੇ ਨੇ। ਆਤਮਿਕ ਕੱਪੜੇ ਕੌਣ ਨੇ? ਕੀ ਨੇ ਆਤਮਿਕ ਕੱਪੜੇ? ਤੁਹਾਡੇ ਧਾਰਮਿਕਤਾ ਦੇ ਕੰਮ। ਹਾਲੇਲੂਇਆ। ਤੁਹਾਡੇ ਪਵਿੱਤਰਤਾਈ ਦੇ ਕੀ ਆ, ਕੰਮ। ਔਰ ਜਿਹੜਾ ਵਿਅਕਤੀ ਯਿਸੂ ਮਸੀਹ ਦੇ ਪਿੱਛੇ ਚੱਲਦਾ ਹੈ, ਉਹਦੇ ਉੱਤੇ ਆਤਮਿਕ ਵਸਤਰ ਕੀ ਆ, ਪਹਿਨਾਏ ਜਾਣਗੇ ਉਹਨੂੰ। ਹਾਲੇਲੂਇਆ। ਆਤਮਿਕ ਵਸਤਰ ਕੀ ਹੈ? ਚਿੱਟੇ ਵਸਤਰ, ਯਾਨੀ ਕਿ ਸਫੇਦ ਮਹਿਮਾ ਕੀ ਹੈ, ਉਹਨੂੰ ਪਹਿਨਾਈ ਜਾਵੇਗੀ, ਜਿਹੜਾ ਪਰਮੇਸ਼ਵਰ ਦੇ ਪਿੱਛੇ ਕੀ ਹੈ, ਚੱਲਦਾ ਹੈ। ਹਾਲੇਲੂਇਆ। ਸਭ ਜ਼ੋਰ ਸੇ ਬੋਲੀਏ ਹਾਲੇਲੂਇਆ, ਹਾਲੇਲੂਇਆ। ਕੀ ਕਰਨਾ ਪਏ? ਪ੍ਰਭੂ ਕੀ ਕਰੇਗਾ? ਸਾਨੂੰ ਇੱਕ ਆਤਮਿਕ ਵਸਤਰ ਕੀ ਹੈ, ਸਾਡੇ ਲਈ ਹੋਣੇ ਜ਼ਰੂਰੀ ਨੇ, ਜੇਕਰ ਅਸੀਂ ਯਿਸੂ ਮਸੀਹ ਦੇ ਪਿੱਛੇ ਕੀ ਹੈ, ਫੈਲੋਸ਼ਿਪ ਕਰਨਾ ਚਾਹੁੰਦੇ ਹਾਂ। ਹਾਲੇਲੂਇਆ। ਕਿਉਂਕਿ ਬਿਨਾਂ ਕੱਪੜਿਆਂ ਤੋਂ ਅਸੀਂ ਖੁਦਾ ਦੀ ਰਾਜ ਦੇ ਵਿੱਚ ਕੀ ਆ, ਦਾਖਲ ਨਹੀਂ ਹੋ ਸਕਦੇ। ਪ੍ਰਭੂ ਦੇ ਰਾਜ ਦੇ ਵਿੱਚ ਕੀ ਹੈ, ਦਾਖਲ ਨਹੀਂ, ਬਿਨਾਂ ਆਤਮਿਕ ਕੱਪੜਿਆਂ ਤੋਂ। ਹਾਲੇਲੂਇਆ। ਔਰ ਪ੍ਰਭੂ ਤੁਹਾਨੂੰ ਸਿਖਾਏਗਾ ਅੱਜ ਕਿ ਕੱਪੜੇ ਕਿਸ ਤਰ੍ਹਾਂ ਲੈਣੇ ਨੇ ਔਰ ਕਿਸ ਤਰ੍ਹਾਂ ਤੁਹਾਡੀ ਲੱਜਾ, ਤੁਹਾਡੀ ਸ਼ਰਮ ਨੂੰ ਕੀ ਹੈ, ਮੈਂ ਦੂਰ ਕਰਾਂਗਾ। ਜਦ ਯਿਸੂ ਮਸੀਹ ਨਿਆਂ ਕਰਨਗੇ, ਤੁਹਾਡੇ ਕੱਲੇ ਕੱਲੇ ਨੇ, ਬਾਈਬਲ ਦੇ ਵਿੱਚ ਧਰਤੀ ਦੀਆਂ ਸਾਰੀਆਂ ਕੌਮਾਂ ਯਿਸੂ ਮਸੀਹ ਦੇ ਅੱਗੇ ਕੀ ਆ, ਇਕੱਠੀਆਂ ਕੀਤੀਆਂ ਜਾਣਗੀਆਂ। ਅਗਰ ਤੁਸੀਂ ਨੰਗੇ ਹੋਵੋਗੇ, ਕਿੰਨੀ ਸ਼ਰਮ ਆਏਗੀ ਤੁਹਾਨੂੰ ਇੰਨੀ ਦੁਨੀਆ ਦੇ ਵਿੱਚ ਯਿਸੂ ਮਸੀਹ ਦੇ ਸਾਹਮਣੇ। ਸੋਚੋ ਭਲੇ ਇੱਕ ਮਿੰਟ ਵਾਸਤੇ, ਉਹ ਆਪਣੇ ਆਪ ਨੂੰ, ਦੋ ਜਾਣੇ ਹਸਬੈਂਡ ਵਾਈਫ ਆ, ਦੋਨੋਂ ਜਾਣੇ ਲੁਕਾ ਰਹੇ ਆਪਣੇ ਆਪ ਨੂੰ, ਨੰਗੇ ਆ। ਇੰਨੀ ਦੁਨੀਆ ਹੋਏਗੀ, ਯਿਸੂ ਮਸੀਹ ਨਿਆਂ ਕਰਨਗੇ, ਔਰ ਜੇਕਰ ਅਸੀਂ ਨੰਗੇ ਹੋਵਾਂਗੇ, ਕਿੰਨੀ ਫੀਲ ਹੋਏਗਾ ਤੁਹਾਨੂੰ ਯਾਰ। ਤੁਸੀਂ ਕਹੋਗੇ, ਯਾਰ ਮੈਂ ਕਾਸ਼ ਪ੍ਰਭੂ ਦੇ ਪਿੱਛੇ ਚੱਲਿਆ ਹੁੰਦਾ, ਮੇਰੇ ਉੱਤੇ ਵੀ ਕੀ ਆਤਮਿਕ ਵਸਤਰ ਹੁੰਦੇ ਔਰ ਸਵਰਗ ਦੇ ਵਿੱਚ ਕੀ ਆ, ਚਲਾ ਜਾਂਦਾ, ਪ੍ਰਭੂ ਦੇ ਵਿਆਹ ਦੇ ਵਿੱਚ, ਪ੍ਰਭੂ ਦੇ ਰਾਜ ਦੇ ਵਿੱਚ ਕੀ ਆ, ਮੈਂ ਦਾਖਲ ਹੋ ਜਾਂਦਾ। ਹਾਲੇਲੂਇਆ। ਕਿਉਂਕਿ ਬਿਨਾਂ ਕੱਪੜਿਆਂ ਤੋਂ ਅਸੀਂ ਕੀ ਆ, ਪਰਮੇਸ਼ਵਰ ਦੇ ਬਿਨਾਂ ਵਾਈਟ ਕੱਪੜਿਆਂ ਤੋਂ ਕੀ ਆ, ਅਸੀਂ ਖੁਦਾ ਦੀ ਬਾਦਸ਼ਾਹੀ ਦੇ ਵਿੱਚ ਕੀ ਆ, ਦਾਖਲ ਨਹੀਂ ਹੋ ਸਕਦੇ। ਹਾਲੇਲੂਇਆ। ਜਦ ਅਸੀਂ ਪੜ੍ਹਦੇ ਹਾਂ ਖੁਦਾ ਦੇ ਵਚਨ ਵਿੱਚ, ਦੇਖੀਏ ਮੱਤੀ ਦੀ ਕਿਤਾਬ, ਸਭ ਧਿਆਨ ਦੇ ਨਾਲ ਸੁਣਨਾ, ਮੱਤੀ ਦੀ ਕਿਤਾਬ।